Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਮਸ਼ਰਾਲਾ ਤੋਂ ਵੱਡੀ ਅਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ 14 ਮਰਲੇ ਦੇ ਪਲਾਟ ਨੂੰ ਲੈ ਕੇ ਚਚੇਰੇ ਭਰਾਵਾਂ ਵਿਚਕਾਰ ਹੋਏ ਝਗੜੇ ਵਿੱਚ ਇੱਕ ਭਰਾ, ਜਿਸ ਦਾ ਨਾਂ ਰਵੀ ਸੈਣੀ ਦੱਸਿਆ ਜਾ ਰਿਹਾ ਹੈ ਅਤੇ ਉਸ ਦੀ 61 ਸਾਲ ਉਮਰ ਦੱਸੀ ਜਾ ਰਹੀ ਹੈ, ਉਸ ਦੀ ਮੌਤ ਹੋਈ ਹੈ। ਉੱਥੇ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਛੇ ਲੋਕਾਂ ਦੇ ਖਿਲਾਫ ਹੱਤਿਆ ਦਾ ਆਰੋਪ ਲਗਾਇਆ ਹੈ ਅਤੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ। ਉਧਰ ਹੀ ਮਿਲੀ ਜਾਣਕਾਰੀ ਦੇ ਮੁਤਾਬਕ ਪੁਲਿਸ ਵੱਲੋਂ ਪੰਜ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਹਾਲਾਂਕਿ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਗੀਤਾ ਕੁਮਾਰੀ, ਪਿੰਡ ਮਸ਼ਰਾਲਾ। ਗੱਲਬਾਤ ਹੋਈ ਕਿ ਸਾਡਾ ਨਾ ਪਲਾਟ, ਅਸੀਂ ਮਕਾਨ ਬਣਾਏ ਦਾ ਸੀ ਤੇ ਨਾਲ ਖਾਲੀ ਪਲਾਟ ਸੀ। ਉੱਥੇ ਅਸੀਂ ਆਪਣੇ ਪਲਾਟ ਦੇ ਵਿੱਚ ਕੰਧ ਕੱਢੇ ਕਰਦੇ ਸੀ। ਕੰਧ ਕੱਢੇ ਕਰਦੇ ਸੀ ਤੇ ਉਹ ਦੂਸਰੇ ਨਾਲ ਜਿਹੜਾ ਸਾਡੇ ਚਾਚੇ ਦਾ ਮੁੰਡਾ ਸੀ, ਉਹਨਾਂ ਦਾ ਨਾਲ ਪਲਾਟ ਸੀ। ਉਹ ਸਾਨੂੰ ਕੰਧ ਕੱਢਣ ਤੋਂ ਉਹਨਾਂ ਰੋਕਦਾ ਸੀ ਤੇ ਰੋਕਦਾ ਸੀ ਤੇ ਇੱਕ ਮੇਰੇ ਪਤੀ, ਫੈਸਲਾ ਵੀ ਹੋ ਗਿਆ ਦਾ ਸੀ, ਪੁਲਿਸ ਨੇ ਫੈਸਲਾ ਵੀ ਸਾਨੂੰ ਦੇ ਦਿੱਤੇ ਦਾ ਸੀ ਕਿ ਤੁਸੀਂ ਨਿਸ਼ਾਨੀ ਲਾ ਕੇ ਤੇ ਇੰਨੀ ਤੇ ਤੁਸੀਂ ਕੱਢ ਸਕਦੇ ਹੋ ਆਪਣੀ ਕੰਧ। 1-1.5 ਮਹੀਨਾ ਪਹਿਲਾਂ ਦੀ ਗੱਲ ਹੈ। ਇੱਕ ਨਹੀਂ ਤੇ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਕੁਛ ਕਰੇ ਕਰਦੇ ਸੀ, ਉੱਥੇ ਤੋਂ ਵਿਜੇ ਕੁਮਾਰ ਆਇਆ, ਉਹਨੇ ਇਹਨਾਂ ਨੂੰ ਫੜ ਲਿਆ। ਫੜ ਕੇ ਤੇ ਇਹਨਾਂ ਦੇ ਛਾਤੀ ਤੇ ਵੀ ਬੈਠ ਗਿਆ, ਉਹ ਦਾਤਰ ਮਾਰਿਆ ਪਿੱਠ ਤੇ, ਕਹੀ ਮਾਰੀ ਜਨਾਨੀ ਉਹਦੀ ਨੇ। ਉਹ ਚਾਰ ਜਣੇ ਸੀ, ਉਹ ਵਿਜੇ ਕੁਮਾਰ, ਉਹਦੀ ਪਤਨੀ ਰਕੇਸ਼ ਕੁਮਾਰੀ, ਉਹ ਅਕਸ਼ੇ ਕੁਮਾਰ, ਉਹਦਾ ਬੇਟਾ, ਬੇਟੀ ਸਾਕਸ਼ੀ ਸੈਣੀ, ਰਵੀ ਕੁਮਾਰ। ਕੱਲ 10:30 ਵਜੇ ਦੀ ਹੈ। 14 ਕੁ ਮਰਲੇ ਦਾ ਸੀ, 14 ਮਰਲੇ ਕੁਛ ਉੱਪਰ ਹੀ ਜਾਂ 14 ਹੀ, ਹਾਂਜੀ, ਉਹਦਾ ਝਗੜਾ ਸੀ। ਉਹ ਰੋਕਦੇ ਸੀ, ਰਸਤੇ ਰੁਸਤੇ ਦਾ ਕੋਈ ਚੱਕਰ ਪਾਉਂਦੇ ਸੀ ਤੇ ਰਸਤਾ ਹੈ ਨਹੀਂ ਸੀ ਵਿੱਚ। ਤਾਂ ਕਿ ਰਸਤਾ ਹੈ ਨਹੀਂ ਵਿੱਚ, ਰਸਤਾ ਪਿੱਛੇ ਹੀ ਬੰਦ ਹੋ ਜਾਂਦਾ ਸੀ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਕੱਲ ਦੀ। ਪੁਲਿਸ ਵਾਲਿਆਂ ਨੇ, ਅਸੀਂ ਛੇ ਬੰਦੇ ਲਿਖਾਏ ਸੀ, ਇਹਨਾਂ ਨੇ ਪੰਜ ਬੰਦੇ ਰੱਖੇ, ਇੱਕ ਬੰਦਾ ਕੱਢ ਦਿੱਤਾ ਵਿੱਚੋਂ, ਜਿਹੜਾ ਮੇਨ ਬੰਦਾ, ਜਿਹੜਾ ਇਹਨਾਂ ਨੂੰ ਸ਼ਹਿ ਦਿੰਦਾ ਸੀ, ਹਰ ਕੰਮ ਕਰਾਂਦਾ ਸੀ ਨਾਲ ਹੋ ਕੇ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬੰਦੇ ਅਰੈਸਟ ਹੋਣੇ ਚਾਹੀਦੇ ਆ, ਜਿਹੜੇ ਪਹਿਲੇ ਬੰਦੇ ਅਰੈਸਟ ਹੋਣ, ਫਿਰ ਅਸੀਂ ਸੰਸਕਾਰ ਕਰਨਾ, ਇਦਾਂ ਨਹੀਂ ਕਰਨਾ। ਤਾਏ ਚਾਚੇ ਦੇ ਮੁੰਡੇ ਆ। ਹਾਂਜੀ।
ਇਹ ਘਟਨਾ ਕੱਲ 10:30 ਵਜੇ ਦੱਸਦੇ ਇਹਨਾਂ ਨੇ ਬਿਆਨ ਲਿਖਾਇਆ ਜੀ। ਤੇ ਇਦਾਂ ਦਾ ਇਹਨਾਂ ਪਹਿਲਾਂ ਜਗ੍ਹਾ ਦਾ ਝਗੜਾ ਚੱਲਦਾ ਸੀ ਕੋਈ ਪਹਿਲਾਂ ਹੀ ਸ਼ੁਰੂ ਤੋਂ ਹੀ। ਪਿਛਲੇ ਕਾਫੀ 5-6 ਮਹੀਨੇ ਤੋਂ ਚੱਲ ਰਿਹਾ ਸੀ ਝਗੜਾ ਤੇ ਕੋਰਟ ਕੇਸ ਵੀ ਚੱਲਦੇ ਇਹਨਾਂ ਦੇ। ਕੱਲ ਕਿਤੇ ਉਹ ਰਵੀ ਕੁਮਾਰ ਆਪਣੀ ਜਿਹੜੀ ਘਰ ਦੀ ਚਾਰ ਦੀਵਾਰੀ ਕਰ ਰਿਹਾ ਸੀਗਾ ਇਹਨਾਂ ਨੇ ਆ ਕੇ ਤੇ ਉੱਤੇ ਹਮਲਾ ਕਰਤਾ। ਵਿੱਚ ਵਿਜੇ ਕੁਮਾਰ ਤੇ ਉਹਦੀ ਘਰ ਦੀ ਰਕੇਸ਼ ਕੁਮਾਰੀ, ਉਹਦਾ ਲੜਕਾ ਅਕਸ਼ੇ ਕੁਮਾਰ, ਅਕਸ਼ੇ ਸੈਣੀ ਤੇ ਇਹਦੀ ਲੜਕੀ ਇੱਕ ਹਿਤਾਕਸ਼ੀ ਸੈਣੀ ਤੇ ਦੋ ਬੰਦੇ ਨਾਲ ਹੋਰ ਲਿਖਾਏ, ਇੱਕ ਜੋਗਿੰਦਰਪਾਲ, ਸੁਖਦੇਵ ਰਾਜ। ਉਹ ਪਲਾਟ ਪਲੂਟ ਇੱਕ ਘਰੇਲੂ ਕੋਈ 10, 15, 20 ਮਰਲੇ ਦਾ ਪਲਾਟ। 2 ਕੁ ਮਹੀਨੇ ਪਹਿਲਾਂ ਦੀ ਗੱਲ, ਉਹ ਸਮਝੌਤਾ ਵੀ ਕਰਾਇਆ ਸੀ ਇਹਨਾਂ ਦਾ। ਤੇ ਬਾਅਦ ਚ ਫਿਰ ਇਹਨਾਂ ਨੇ ਕੋਰਟ ਕੇਸ ਲਾਤਾ, ਉਹਨਾਂ ਕੋਲ ਸਟੇ ਸਟੂ ਕੋਈ ਮਿਲਿਆ ਸੀ ਦੱਸਦੇ ਕੋਈ, ਤੇ ਸਟੇ ਦੇ ਵਿੱਚ ਵੀ ਇਹਨਾਂ ਨੇ ਨਹੀਂ ਕੰਮ ਸ਼ੁਰੂ ਕਰਤਾ ਹੋਣਾ, ਇਸ ਕਰਕੇ ਇਹਨਾਂ ਦਾ ਝਗੜਾ ਹੋ ਗਿਆ। ਇਹ ਮਤਲਬ ਸ਼ੀਕੇ ਜੋ ਇਹ ਚਾਚੇ ਤਾਏ ਦੇ ਲੜਕੇ ਲੱਗਦੇ। ਪੰਜ ਬੰਦਿਆਂ ਖਿਲਾਫ ਮਾਮਲਾ ਦਰਜ। ਅਰੈਸਟ ਕੋਈ ਨਹੀਂ, ਸਾਰੇ ਛਾਪੇਮਾਰੀ ਕਰ ਰਹੇ, ਨਹੀਂ ਅਜੇ ਕੋਈ ਅਰੈਸਟ ਕੋਈ, ਪੋਸਟਮਾਰਟਮ ਕਰਾ ਰਹੇ।